ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤਿਓਂ ਵੀ ਖਰੀਦਦਾਰੀ ਕਰਨੀ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ ਪਿੱਛੇ, ਆਪਣੀ ਤਸੱਲੀ ਕਰਿਆ ਕਰੋ, ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜਿਆ ਕਰੋ। ਸੱਜਣੋ, ਅੱਜ ਜਿੱਥੋਂ ਵੀਡੀਓ ਕਵਰ ਕਰ ਰਹੇ ਆ, ਪਿੰਡ ਅਮੀਸ਼ਾ, ਨੇੜੇ ਰਹੇਗਾ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਇੱਕ ਘਰੇਲੂ ਫਾਰਮ ਤੇ ਆਪਾਂ ਸੱਜਣੋ ਪਹੁੰਚੇ ਆ। ਫਾਰਮ ਵਾਲੀਆਂ ਵਹਿੜਾਂ ਏ, ਘਰੇਲੂ ਫਾਰਮ ਵੀ ਆ, ਦੁੱਧ ਲੈਣ ਦਾ, ਡੇਅਰੀ ਲੈਣ ਦਾ ਕੰਮਕਾਰ ਆ ਇਹਨਾਂ ਦਾ। ਸਾਰੇ ਪਸ਼ੂ ਦੁੱਧ ਤੇ ਲਾਏ ਹੋਏ ਆ। ਫਾਰਮ ਦੇ ਵਿੱਚੋਂ ਆਪਣੇ ਘਰੇਲੂ ਫਾਰਮ ਦੇ ਦੋ ਵਹਿੜਾਂ ਜਿਹੜੀਆਂ ਸੇਲ ਕਰਨ ਲੱਗੇ ਆ, ਇੱਕ ਜਰਸੀ ਕ੍ਰਾਸ, ਇੱਕ ਐਚ ਐਫ ਪਿਓਰ ਆ। ਠੀਕ ਆ ਜੀ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ, ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕਦਾ ਹੈ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਏ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਵਧੀਆ।
ਚਲੋ ਸ਼ੁਕਰ ਹੈ ਜੀ। ਨਾਮ ਜੀ?
ਨਾਮ ਸਤਨਾਮ ਸਿੰਘ,
ਠੀਕ ਹੈ ਜੀ। ਪਿੰਡ ਨੇੜੇ ਆ ਗਿਆ ਖਾਲੜਾ।
ਅਮੀਸ਼ਾ ਖਾਲੜਾ।
ਤੇ ਮੋਬਾਈਲ ਨੰਬਰ ਬਾਈ?
ਨੜਿਨਵੇਂ ਇੱਕ ਤਰਤਾਲੀ ਚੌਂਤੀ ਛੇ ਅਠਾਰਾਂ।
ਹੂੰ ਠੀਕ ਹੈ ਜੀ। ਡਿਟੇਲ ਕਰੀਏ ਸਾਂਝੀ, ਇਹ ਕਿੰਨਵਾਂ ਸੂਆ ਵੈੜ ਤੇ ਕਿੰਨਾ ਕੁ ਰਿਕਾਰਡ ਇਹਦੇ ਚੱਲਦਾ ਰਿਹਾ ਪਹਿਲੇ ਸੂਏ?
ਇਹਦਾ ਪਹਿਲੇ ਸੂਏ ਛੱਬੀ ਸਤਾਈ ਲੀਟਰ ਦਾ ਰਿਕਾਰਡ ਹੈ।
ਠੀਕ ਆ।
ਹਾਂਜੀ,
ਐਰ ਕੀ ਦੂਸਰਾ ਸੂਆ ਬਿਲਕੁਲ ਤਿਆਰੀ ਤੇ ਆ।
ਤਿਆਰੀ ਤੇ ਜੀ। ਪੰਜ ਪੰਜ ਸੱਤ ਦਿਨ ਖੜਾਈ ਜੀ
ਕਿੰਨਾ ਕੁ ਸਮਾਂ ਤੁਹਾਡੇ ਆਈਡੀਏ ਨਾਲ ਹੋਰ ਕੱਢਦੀ? ਪੰਜ ਤੋਂ ਸੱਤ ਦਿਨ ਲੈ ਜੂਗੀ ਹਨਾ। ਠੀਕ ਹੈ ਜੀ। ਤੇ ਪੱਚੀ ਕਿਲੋ ਛੱਬੀ ਕਿਲੋ ਜਿਹੜਾ ਪਹਿਲੇ ਸੂਏ ਦੁੱਧ ਚ ਪਾਇਆ ਆ ਹਨਾ।
ਪਹਿਲੇ ਸੂਏ ਦਾ। ਹਾਂਜੀ,
ਐਰ ਕੀ ਕਿੰਨੀ ਕੁ ਆਸ ਕਰਦੇ ਆਪਾਂ?
ਐਤਕੀ ਤੀਹ ਤੋਂ ਟੱਪੂਗੀ ਜੀ, ਸਾਂਭ ਦੇ ਸਿਰ ਤੇ।
ਤੀਹ ਕਿਲੋ ਤੋਂ ਹਨਾ। ਹੂੰ ਤੋਰਾ ਚੈੱਕ ਕਰਵਾਈਏ ਖੋਲ ਕੇ ਸੱਜਣੋ, ਬਹੁਤ ਸੋਹਣੀ ਵੈੜ ਆ। ਚਲੋ ਥਣ ਥੁਣ ਬੜਾ ਕਮਾਲ ਦਾ ਲੱਗਾ ਵੈੜ ਦਾ, ਤੁਸੀਂ ਆਪ ਹੀ ਵੇਖ ਸਕਦੇ ਜੇ। ਠੀਕ ਹੈ ਜੀ। ਤੇ ਜੰਮੀ ਪਲੀ ਪੂਰੀ ਆ। ਠੀਕ ਹੈ ਜੀ। ਤੀਹ ਕਿਲੋ ਬੜੇ ਆਰਾਮ ਨਾਲ ਬਾਈ ਕਹਿੰਦਾ ਇਹ ਦੁੱਧ ਬੜੇ ਆਰਾਮ ਨਾਲ ਭਰੂਗੀ। ਲੰਮੀ ਮਾੜੀ ਜਿਹੀ ਗੇੜਾ ਕਢਾ ਦੇ ਭਰਾ ਨੂੰ, ਭੈਣ ਭਰਾਵਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਪਰੇਸ਼ਾਨੀ ਖਰੀਦਣ ਚ। ਲਓ ਜੀ, ਤੋਰਾ ਬਹੁਤ ਸੋਹਣਾ ਲੱਗਾ ਤੇ ਥਣ ਵੀ ਚੰਗਾ ਲੱਗਾ। ਕਈ ਬੱਝੀਆਂ ਬੱਝੀਆਂ ਗਾਈਂ ਦੇ ਨਾ ਅਗਲੇ ਪੈਰ ਘਸ ਜਾਂਦੇ ਆ। ਇੱਥੇ ਰੂਤ ਪਾਈ ਆ, ਬਹੁਤ ਵਧੀਆ ਜੁਗਾੜ ਬਣਿਆ। ਲਓ ਜੀ, ਤੇ ਵੱਛੀ ਵੀ ਤੋਹਫਾ ਹੀ ਆ ਸੱਜਣੋ। ਦੂਜਾ ਸੂਆ ਆਊਗੀ, ਚਾਹੇ ਮੂੰਹ ਤੋਂ ਜਵਾਨ ਹੋਊਗੀ ਚਾਹੇ ਛਿੱਗੀ ਹੋਊਗੀ।
ਹਾਂਜੀ,
ਲਾ ਦਿਓ ਮਾੜੀ ਜਿਹੀ ਅੱਗੇ ਨੂੰ ਕਰ ਦਿਓ। ਸੱਜਣੋ ਰੇਟ ਦੀ ਗੱਲ ਕਰੀਏ ਤੇ ਬੜਾ ਨਾਰਮਲ ਰੇਟ ਆ, ਕੋਈ ਜ਼ਿਆਦਾ ਨਹੀਂ ਆ, ਠੀਕ ਆ। ਕੋਈ ਵੀ ਖਰੀਦਦਾਰੀ ਕਰਨਾ ਚਾਹੁੰਦਾ ਹੈ, ਫੋਨ ਇੱਕ ਵਾਰ ਜ਼ਰੂਰ ਲਾਇਓ, ਮੋੜਦੇ ਨਹੀਂ ਆ, ਵੈੜ ਵੱਛੀ ਤੁਹਾਨੂੰ ਦੇ ਦੇਣਗੇ ਜ਼ਰੂਰ, ਠੀਕ ਹੈ ਜੀ। ਤੇ ਬਾਈ ਨੂੰ ਪੁੱਛਿਆ, ਉਹ ਕਹਿੰਦਾ ਕਿ ਵੱਡੇ ਬਾਈ ਨੂੰ ਪਤਾ, ਉਹ ਗਿਆ ਸੀ ਥੋੜ੍ਹਾ ਜਿਹਾ ਸਾਈਡ ਤੇ, ਤੇ ਰੇਟ ਜਿਹੜਾ ਫੋਨ ਤੇ ਕੀਤਾ ਜਾਊਗਾ, ਇਸ ਕਰਕੇ ਕੋਈ ਵੀ ਭੈਣ ਭਰਾ ਫੋਨ ਲਾ ਦਿਓ, ਇਹ ਤੁਹਾਨੂੰ ਰਿਕੁਐਸਟ ਆ। ਦੂਜੇ ਨੰਬਰ ਤੇ ਆ ਜਰਸੀ ਕ੍ਰੋਸ ਆ ਗਈ, ਦਿਨ ਪੱਚੀ ਰਹਿ ਗਏ ਨਾ ਸੂਣ 'ਚ, ਠੀਕ ਹੈ, ਖੁੱਲ ਗਈ।
ਹਾਂਜੀ, ਪੱਚੀ ਦਿਨ ਲੱਗੇਗੀ।
ਤੇ ਦੂਜਾ ਸੂਆ ਏ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਜਿਹੜੀ ਪੂਰੀ ਗੱਟੀ ਗੁੱਟੀ ਪੁੱਟੀ ਹੋਈ ਸੱਜਣੋ, ਬਿਲਕੁਲ ਲੇਵਾ ਜਿਹੜਾ ਤਿਆਰ ਕਰ ਰਹੀ ਆ। ਲਓ ਜੀ, ਚਲੋ ਇੱਕ ਵਾਰ ਬੰਨ ਕੇ ਤੁਹਾਨੂੰ ਨੇੜੇ ਤੋਂ ਫਿਰ ਵੀ ਚੈੱਕ ਕਰਵਾ ਦਾਂਗੇ, ਕੋਈ ਵੀ ਦਿੱਕਤ ਨਾ ਤੁਹਾਨੂੰ ਪਰੇਸ਼ਾਨੀ ਨਾ ਆਵੇ ਖਰੀਦਦਾਰੀ ਕਰਨ 'ਚ। ਲਓ ਜੀ, ਆ ਜਾ ਲੇਵਾ ਸੱਜਣੋ ਇਹਦਾ, ਜਿਹੜੀ ਦੋ ਕੁ ਕਿਲੋ ਦੇ ਲਗਭਗ ਬਣੀ ਹੋਈ ਆ ਤੇ ਖੁੱਲੀ ਰਹਿੰਦੀ ਹੈ ਵੀ। ਇਹ ਇਹਦਾ ਵੀ ਫੋਨ ਤੇ ਰੇਟ ਹੋ ਜਾਊਗਾ ਸੱਜਣੋ, ਠੀਕ ਹੈ ਜੀ। ਕ੍ਰੋਸ ਅੰਗ ਆ, ਰੇਟ ਨਾਰਮਲ ਜਿਹਾ ਹੀ ਆ, ਕੋਈ ਜ਼ਿਆਦਾ ਨਹੀਂ ਕੀਤਾ। ਫੋਨ ਜ਼ਰੂਰ ਲਾਇਓ ਕੋਈ ਵੀ ਓਨਰ ਖਰੀਦਣਾ ਚਾਹੁੰਦਾ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ।